ਉਹ ਖਰਚਾ ਕਟਾ ਕੇ ਬਾਕੀ ਸਾਰੇ ਨਾਲ ਦੀ ਨਾਲ ਹੀ ਪਾ ਦੂੰਗਾ, ਆ ਜਾਓ।
ਉਹ ਆ ਬਈ ਜਾ, ਆਉਂਦਾ ਹੁਣ, ਹੁਣ ਹੀ ਆਉਂਦਾ, ਜਾ ਜਾ ਜਾ।
ਠੀਕ ਹੈ।
ਰਵਿੰਦਰ ਕੁਮਾਰ।
ਤੇਰੇ ਹੀ ਗਿਆ, ਸ਼ੁਭਮ ਦੀ ਗਿਆ, ਜਾ ਫਿਰ। ਅੱਛਾ ਫੋਨ ਤੇਰਾ ਹੁਣ ਦੂਜੇ ਬਾਈ ਪ੍ਰਭਜੋਤ ਖੜਾ ਜੰਮੂ ਵਾਲਾ ਮੁੰਡਾ, ਇੱਕ ਰਵਿੰਦਰ।
ਇਹਨੂੰ ਵੀ ਪਾ ਕੇ ਹਟਿਆ, ਇਹਨੂੰ ਵੀ ਪਾ ਕੇ ਹਟਿਆ।
ਕਿੰਨੇ ਕਿੰਨੇ
ਇਹਨੂੰ ਪੱਚੀ ਹਜ਼ਾਰ ਪਾਇਆ, ਇਹਨੂੰ ਪੱਚੀ ਹੋਰ ਪਾਉਣਾ ਹੈ।
ਲੱਖ ਦਾ ਚੈੱਕ ਲੱਖ ਨਹੀਂ ਪਾਇਆ ਪੂਰਾ।
ਨਹੀਂ, ਖੜ ਜਾਓ ਇੱਕ ਮਿੰਟ, ਇੱਕ ਵਾਰ ਹੋਲਡ ਹੀ ਰੱਖੋ, ਮਤਲਬ ਉਹ ਵੀ ਦੱਸ ਦਿੰਦਾ।
ਪਾ ਫਿਰ ਪਾ।
ਇਹ ਮੈਂ ਬਈ ਅਸਲ ਦੇ ਵਿੱਚ ਤਾਂ ਇਹ ਵੈਸੇ ਇਕੱਠ ਚ ਆਏ ਸੀ ਅੱਜ, ਤੁਹਾਨੂੰ ਦੱਸਦਾ ਸੀ ਇਹਨਾਂ ਨੂੰ ਕਹਿੰਦੇ ਉਸ ਵੈਸੇ ਇਕੱਠ ਚ ਜਾਣਾ ਹੈ।
ਨਹੀਂ ਇਕੱਠ ਤਾਂ ਜਾਣਾ ਯਾਰ, ਤੂੰ ਪੈਸੇ ਪਾਓ ਇਹਨਾਂ ਦੇ ਬਾਈ।
ਨਹੀਂ ਨਹੀਂ, ਪੈਸੇ ਯਾਰ ਸੁਣ ਲਓ, ਇਹਨੂੰ ਪੰਜਾਹ ਹਜ਼ਾਰ ਰੁਪਏ ਪਾਤਾ, ਇਕਵੰਜਾ ਰਹਿੰਦਾ ਹੈ, ਇਹਨੂੰ ਸ਼ਨੀਵਾਰ ਦਾ ਫੇਰ ਟਾਈਮ ਦਿੱਤਾ ਹੋਇਆ ਮੈਂ।
ਸ਼ਨੀਵਾਰ ਨੂੰ ਕਰ ਦੇਂਗਾ ਨੱਕੀ ਨਾ?
ਹਫ਼ਤੇ ਦੇ ਵਿੱਚ ਲੱਖ ਲੱਖ ਰੁਪਏ ਪਾਈ ਜਾਂਦਾ ਇਹ ਫਿਰ ਵੀ।
ਮੈਂ ਹਾਂ ਹਫਤੇ ਦਾ ਲੱਖ ਲੱਖ ਕਰੀ ਜਾ, ਓਕੇ ਹੈ। ਅਰਵਿੰਦਰ ਕੁਮਾਰ ਦਾ
ਰਵਿੰਦਰ ਕੁਮਾਰ, ਇੱਕ ਮਿੰਟ।
ਯਾਰ ਆਹ ਮੁੰਡਾ ਤਾਂ ਜਮਾਂ ਹੀ ਨਹੀਂ ਬੋਲਦਾ, ਇਹਦੇ ਪਾਏ ਦੇ ਚ ਫੋਨ ਨਹੀਂ ਚੱਕਦੇ ਨਹੀਂ, ਮੈਂ ਫਿਰ ਰੋਲਾ ਪਊ ਆਪਣਾ।
ਫੋਨ ਇਹ ਚੱਕ ਰਹੇ ਮੇਰਾ ਤਾਂ।
ਉਹ
ਰਵਿੰਦਰ ਕੁਮਾਰ ਨੂੰ
ਕਹਿੰਦਾ ਤੁਸੀਂ ਇੱਥੇ ਆਓ, ਅਸੀਂ ਪੇਮੈਂਟ ਨਹੀਂ ਪਾਵਾਂਗੇ ਅਗਰ ਤੁਸੀਂ ਇੱਥੇ ਆਏ ਤਾਂ।
ਰਵਿੰਦਰ ਕੁਮਾਰ ਦਾ ਵੀ
ਸਾਰਿਆਂ ਨੂੰ ਬੋਲਣਾ।
ਓ ਯਾਰ ਤੂੰ ਰੁਕ ਯਾਰ, ਅਸੀਂ ਨਹੀਂ ਆਏ ਉਹਦਾ ਹੀ ਪਊਗੀ।
ਰਵਿੰਦਰ ਕੁਮਾਰ ਦਾ ਵੀ ਸੁਣ ਲਓ ਬਾਈ ਜੀ, ਇਹਦਾ ਚੈੱਕ ਕਲੀਅਰ ਕਰਾਤਾ ਸੀ ਕੱਲ।
ਹਾਂ,
ਕਰਾਓ, ਦੱਸੋ ਕਿਹੜੇ ਕਿਹੜੇ ਅਕਾਊਂਟ 'ਚ ਪਾਏ ਪੈਸੇ, ਦੱਸੋ।
ਕਿਹੜੇ ਅਕਾਊਂਟ ਚ ਪਏ ਆ? ਕੋਲੇ ਖੜਾ, ਕੁਛ ਨਹੀਂ ਹੋਇਆ, ਚੈੱਕ ਕਲੀਅਰ ਹੈ।
ਅਗਲੇ ਚੈੱਕ ਦਾ ਜਿਹੜਾ ਇਹਦਾ ਪੰਜਾਹ ਹਜ਼ਾਰ ਰੁਪਏ ਰਹਿੰਦਾ।
ਉਹ ਇਹਦਾ ਚੈੱਕ ਕਲੀਅਰ ਕਿਹੜਾ, ਇਹਨੂੰ ਆ ਤਾਂ ਦੱਸ, ਹੋਇਆ ਹੀ ਨਹੀਂ ਗੱਲ।
ਉਹ ਬਾਈ ਜੀ, ਜਦੋਂ ਤੁਹਾਡੇ ਆਫਿਸ ਆਏ ਉਸ ਤੋਂ ਬਾਅਦ ਤੁਸੀਂ ਕੋਈ ਪੈਸੇ ਨਹੀਂ ਪਾਏ। ਭਾਜੀ, ਪੈਸੇ ਤੁਸੀਂ ਆਫਿਸ ਤੋਂ ਪਾਏ ਪਾਏ ਆ, ਉਸ ਤੋਂ ਬਾਅਦ ਤੁਸੀਂ ਦੋ ਲੱਖ ਪਾਣਾ ਅਜੇ ਤੱਕ ਨਹੀਂ ਪਾਇਆ। ਹਾਂਜੀ।